ਲੋਕ ਸਭਾ ਚੋਣਾਂ ਨੇੜੇ ਨੇ ਤੇ ਨਾਲ ਹੀ ਰਾਜਨੀਤਿਕ ਉਥਲ-ਪੁਥਲ ਜਾਰੀ ਹੈ। ਦਿੱਲੀ ਦੇ ਵਿੱਚ ਜੋ ਕਾਰਵਾਈ ਹੋਈ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਹਨਾਂ ਦੀ ਗ੍ਰਿਫਤਾਰੀ ਹੋਈ। ਹੁਣ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਭਾਜਪਾ ਦਾ ਵਿਰੋਧ ਕੀਤਾ ਜਾਂਦਾ ਜਾਂ ਫਿਰ ਰਾਜਨੀਤਿਕ ਸਮੀਕਰਨ ਕਿਸ ਤਰੀਕੇ ਰਹਿੰਦੇ ਨੇ, ਸਾਡੇ ਨਾਲ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਮੌਜੂਦ ਨੇ। ਭੁੱਲਰ ਸਾਹਿਬ, ਪੂਰੀ ਰਾਜਨੀਤਿਕ ਸਮੀਕਰਨ ਇਸ ਤੋਂ ਪਹਿਲੇ ਵੀ ਉਥਲ-ਪੁਥਲ ਜਾਰੀ ਹੈ, ਲੇਕਿਨ ਜਿਸ ਤਰੀਕੇ ਹੁਣ ਗ੍ਰਿਫਤਾਰੀ ਹੋਈ ਹੈ, ਲੋਕ ਸਭਾ ਚੋਣਾਂ ਨੂੰ ਲੈ ਕੇ ਐਡਵਾਂਟੇਜ ਡਿਸਐਡਵਾਂਟੇਜ ਕੀ ਨਜ਼ਰ ਆਉਂਦਾ ਹੈ?
ਵੇਖੋ, ਜਦੋਂ ਕੋਈ ਹਾਕਮ ਧਿਰ ਡਰਦੀ ਹੈ ਨਾ ਕਿਸੇ ਤੋਂ ਵੀ ਕਿਹੜੇ ਬੰਦੇ ਨੇ ਮੁਕਾਬਲੇ ਦੇ ਵਿੱਚ ਮੈਨੂੰ ਹਰਾਉਣਾ ਆ, ਉਦੋਂ ਹੀ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਅਰਵਿੰਦ ਕੇਜਰੀਵਾਲ ਉਹ ਇਨਸਾਨ ਨੇ ਜਿਨ੍ਹਾਂ ਨੇ ਕ੍ਰਾਂਤੀ ਦੀ ਲਹਿਰ ਸ਼ੁਰੂ ਕੀਤੀ ਦਿੱਲੀ ਤੋਂ। ਲੋਕਾਂ ਨੇ ਦਿੱਲੀ ਦੇ ਵਿੱਚ ਲਗਾਤਾਰ ਤੀਜੀ ਵਾਰ ਸਰਕਾਰ ਬਣਾਈ। ਫਿਰ ਉਹਦੇ ਬਾਅਦ ਸਾਡੇ ਮਹਿਬੂਬ ਨੇਤਾ ਪੰਜਾਬ ਤੋਂ ਮੁੱਖ ਮੰਤਰੀ ਦਾ ਚਿਹਰਾ ਦਿੱਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਆਮ ਆਦਮੀ ਪਾਰਟੀ ਨੇ। ਲੋਕਾਂ ਨੇ 117 ਚੋਂ 92 ਸੀਟਾਂ ਦੇ ਕੇ ਵੱਡਾ ਫਤਵਾ ਦਿੱਤਾ, ਸਰਕਾਰ ਬਣੀ, ਚੰਗੇ ਕੰਮ ਕੀਤੇ। ਦਿੱਲੀ ਦੇ ਵਿੱਚ ਵੀ ਚੰਗੇ ਕੰਮ ਹੋ ਰਹੇ ਆ, ਉਧਰੋਂ ਪੰਜਾਬ ਦੇ ਵਿੱਚ ਵੀ ਚੰਗੇ ਕੰਮ ਹੋ ਰਹੇ ਆ। ਪੂਰੇ ਭਾਰਤ ਦੇ ਲੋਕ, ਬੱਚਾ ਬੱਚਾ, ਛੋਟਾ ਬੱਚਾ ਤੋਂ ਲੈ ਕੇ ਵੱਡਾ ਬਜ਼ੁਰਗ ਤੱਕ, ਹਰ ਵੋਟਰ ਸਪੋਰਟਰ ਅਰਵਿੰਦ ਕੇਜਰੀਵਾਲ ਨੂੰ, ਜੇ ਉਹ ਬਜ਼ੁਰਗ ਨੇ ਉਹ ਆਪਦਾ ਪੁੱਤ ਸਮਝਦੇ ਆ, ਜੇ ਕੋਈ ਨੌਜਵਾਨ ਆ ਉਹ ਆਪਦਾ ਵੱਡਾ ਭਰਾ ਸਮਝਦੇ ਆ। ਸਾਰੇ ਲੋਕ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦੇ ਆ। ਤੇ ਜਿਹੜੀ ਇਹ ਗ੍ਰਿਫਤਾਰੀ ਕੀਤੀ ਆ ਮੋਦੀ ਸਰਕਾਰ ਨੇ, ਇਹ ਬੀਜੇਪੀ ਦਾ, ਮੋਦੀ ਸਰਕਾਰ ਦਾ ਬੁਖਲਾਹਟ ਦਾ ਨਤੀਜਾ, ਇਹ ਡਰ ਚੁੱਕੇ ਆ। ਤੇ ਬਾਕੀ ਰਹੀ ਗੱਲ ਜਿਹੜੀ ਇਹਨਾਂ ਗ੍ਰਿਫਤਾਰੀ ਕੀਤੀ ਆ, ਪੰਜਾਬ ਦੇ ਲੋਕ, ਭਾਰਤ ਦੇ ਲੋਕ ਹਮੇਸ਼ਾ ਜਿਹਦੇ ਨਾਲ ਧੱਕਾ ਹੁੰਦਾ ਉਹਦੇ ਨਾਲ ਡਟ ਜਾਂਦੇ ਆ, ਖੜ ਜਾਂਦੇ ਆ। ਇਹ ਨਾ ਸਮਝਣ ਕਿ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਤੇ ਖਰੇ ਹੁਣ ਕੇਜਰੀਵਾਲ ਅੰਦਰ ਚੱਲ ਜੂਗਾ ਤੇ ਸ਼ਾਇਦ ਵੋਟਾਂ ਨਾ ਪੈਣਗੀਆਂ। ਕੇਜਰੀਵਾਲ ਹਰ ਬੰਦੇ ਦੇ ਮਨ ਦੇ ਵਿੱਚ ਕੇਜਰੀਵਾਲ ਹੈ। ਕੇਜਰੀਵਾਲ ਇੱਕ ਨਹੀਂ, ਕੇਜਰੀਵਾਲ ਦੀ ਸੋਚ ਨਾਲ ਜੁੜ ਕੇ ਲੱਖਾਂ ਕਰੋੜਾਂ ਕੇਜਰੀਵਾਲ ਬਣ ਚੁੱਕੇ ਆ। ਇੱਕ ਕੇਜਰੀਵਾਲ ਨੂੰ ਤੇ ਜੇਲ੍ਹ 'ਚ ਭੇਜ ਦਿੱਤਾ ਵਾ, ਬਾਕੀ ਜਿਹੜੇ ਪੰਜਾਬ 'ਚ, ਦਿੱਲੀ 'ਚ, ਪੂਰੇ ਭਾਰਤ 'ਚ ਕਰੋੜਾਂ ਦੀ ਗਿਣਤੀ ਦੇ ਵਿੱਚ ਕੇਜਰੀਵਾਲ ਤਿਆਰ ਹੋ ਚੁੱਕੇ ਆ। ਉਹਨਾਂ ਦੀ ਸੋਚ ਘਰ ਘਰ ਪਹੁੰਚ ਚੁੱਕੀ ਆ। ਉਹਨਾਂ ਕੇਜਰੀਵਾਲਾਂ ਨੂੰ ਇਹ ਕਿੱਥੇ ਲੈ ਕੇ ਜਾਣਗੇ? ਇੰਨੇ ਬੰਦਿਆਂ ਨੂੰ ਜੇਲ੍ਹਾਂ 'ਚ ਕਿਵੇਂ ਬੰਦ ਕਰਨਗੇ? ਸਾਨੂੰ ਆਪਦੇ ਨੇਤਾ ਦੀ ਖਾਤਰ ਭਾਵੇਂ ਸਾਨੂੰ ਸਿਰ ਵੀ ਦੇਣਾ ਪਿਆ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਜੋ ਪਾਰਟੀ ਸਾਨੂੰ ਹੁਕਮ ਲਾਵੇਗੀ, ਉਹ ਹੁਕਮ ਅਨੁਸਾਰ ਸਾਨੂੰ ਅੱਜ ਇੱਥੇ ਪ੍ਰੋਟੈਸਟ ਚੰਡੀਗੜ੍ਹ 'ਚ ਕਰਨਾ, ਉਹਦੇ ਬਾਅਦ ਜਿੱਥੇ ਪਾਰਟੀ ਹੁਕਮ ਲਾਊਗੀ ਭਾਰਤ ਦੇ ਕੋਨੇ-ਕੋਨੇ ਦੇ ਵਿੱਚ ਬੀਜੇਪੀ ਦਫ਼ਤਰਾਂ ਦਾ, ਜੇ ਪਾਰਟੀ ਕਵੇਗੀ ਕਿ ਘਿਰਾਓ ਕਰਨਾ, ਅਸੀਂ ਪਾਰਟੀ ਦੀ ਸਿਪਾਹੀ ਬਣ ਕੇ ਲੜਾਂਗੇ। ਕੇਜਰੀਵਾਲ ਦੇ ਸਿਪਾਹੀ ਹਾਂ ਤੇ ਸਿਪਾਹੀ ਬਣ ਕੇ ਡਟਾਂਗੇ। ਜਿਹੜੀ ਕ੍ਰਾਂਤੀ ਕੇਜਰੀਵਾਲ ਨੇ ਸ਼ੁਰੂ ਕੀਤੀ ਆ, ਉਹ ਕ੍ਰਾਂਤੀ ਇੱਕ ਦਿਨ ਭਾਰਤ ਦੇ ਪ੍ਰਧਾਨ ਮੰਤਰੀ ਬਣ ਕੇ ਅਰਵਿੰਦ ਕੇਜਰੀਵਾਲ ਉਹ ਕ੍ਰਾਂਤੀ ਨੂੰ ਪੂਰੇ ਭਾਰਤ ਦੇ ਵਿੱਚ ਲੈ ਕੇ ਆਉਣਗੇ ਤੇ ਮੋਦੀ ਬੀਜੇਪੀ ਸਰਕਾਰ ਤੇ ਜਿਹੜੇ ਅੰਧ ਭਗਤ ਨੇ ਮੋਦੀ ਸਰਕਾਰ ਦੇ, ਉਹਨਾਂ ਨੂੰ ਮਜ਼ਾ ਚਖਾਵੇਗੀ ਕਿ ਵਾਕਈ ਇੱਕ ਚੰਗੀ ਸਰਕਾਰ, ਇੱਕ ਚੰਗਾ ਲੋਕ ਨਾਇਕ ਨੇਤਾ ਉਹ ਲੋਕਾਂ ਦੇ ਕੰਮ ਵੀ ਕਰ ਸਕਦਾ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਰਾਜ ਕਰ ਸਕਦਾ।
ਲੇਕਿਨ ਭੁੱਲਰ ਸਾਹਿਬ, ਜਿਸ ਤਰੀਕੇ ਹੁਣ ਜੇਲ੍ਹ ਚੋਂ ਸਰਕਾਰ ਚਲਾਉਣ ਦੀ ਗੱਲ ਆ ਰਹੀ ਹੈ, ਤੁਹਾਨੂੰ ਲੱਗਦਾ ਇਹ ਪੋਸੀਬਲ ਹੈ? ਕਿਉਂਕਿ ਜੇ ਦੇਖਿਆ ਜਾਵੇ, ਖਬਰ ਇਹ ਆ ਰਹੀ ਸੀ ਕਿ ਉਹਨਾਂ ਦਾ ਪਰਸਨਲ ਫੋਨ ਜਿਹੜਾ ਉਹ ਵੀ ਜ਼ਬਤ ਕਰ ਲਿਆ ਗਿਆ। ਅਜਿਹੇ ਦੇ ਵਿੱਚ ਕਿਸ ਤਰੀਕੇ ਦਿੱਲੀ ਦਾ ਕਾਰਭਾਰ ਹੁਣ ਲੱਗਦਾ ਕਿ ਇੱਕ ਵੱਡੀ ਚੁਣੌਤੀ ਵੀ ਹੈ ਕਿ ਕੌਣ ਆਖਿਰ ਕਾਰਭਾਰ ਸਾਂਭ ਸਕਦਾ ਦਿੱਲੀ?
ਜਦੋਂ ਐਡੇ ਵੱਡੇ ਰੈਂਕ ਤੇ ਕਿਸੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਨਾ, ਤੇ ਉਦੋਂ ਮੋਬਾਈਲ ਫੋਨ, ਲੈਪਟਾਪ, ਕੰਪਿਊਟਰ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਉਹ ਮੁਹੱਈਆ ਕਰਾਈ ਜਾਂਦੀ ਆ। ਤੇ ਇਹ ਇੰਨਾ ਡਰ ਚੁੱਕੀ ਆ ਮੋਦੀ ਸਰਕਾਰ, ਬੀਜੇਪੀ ਸਰਕਾਰ, ਕਿ ਕੇਜਰੀਵਾਲ ਸਾਹਿਬ ਦਾ ਜਿਹੜਾ ਪਰਸਨਲ ਫੋਨ ਉਹ ਵੀ ਖੋਹ ਲਿਆ ਗਿਆ ਤੇ ਦੂਜੀਆਂ ਚੀਜ਼ਾਂ ਤੇ ਕੀ ਮੁਹੱਈਆ ਕਰਾਉਣੀਆਂ। ਕੇਜਰੀਵਾਲ ਸਾਹਿਬ ਦੇ ਮਾਤਾ ਨੇ, ਬਜ਼ੁਰਗ ਨੇ, ਉਹਨਾਂ ਦੇ ਧਰਮ ਪਤਨੀ, ਉਹਨਾਂ ਦਾ ਪਰਿਵਾਰ, ਉਹ ਉਹਨਾਂ ਨੂੰ ਕੋਈ ਮਿਲਣ ਤੋਂ ਵੇਖੋ ਕਿਵੇਂ ਰੋਕ ਸਕਦਾ। ਉਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਵਾ ਤੇ ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਇਹਦਾ ਮਤਲਬ ਪੰਜਾਬ ਦੇ, ਭਾਰਤ ਦੇ ਲੋਕ, ਦਿੱਲੀ ਦੇ ਲੋਕ ਸਮਝ ਜਾਣ ਕਿ ਬੀਜੇਪੀ ਸਰਕਾਰ ਦਾ ਜਿਹੜਾ ਉਹ ਅੰਤ ਹੋ ਚੁੱਕਾ ਵਾ। ਡਰਦਿਆਂ ਹੀ ਮੋਦੀ ਸਰਕਾਰ ਨੇ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਾਇਆ ਕਿ ਅਰਵਿੰਦ ਕੇਜਰੀਵਾਲ ਜੇ ਜੇਲ੍ਹ 'ਚ ਹੋਣਗੇ ਤੇ ਹੁਣ ਪ੍ਰਚਾਰ ਕਰਨਾ, ਵੋਟਾਂ ਮੰਗਣੀਆਂ ਤੇ ਪ੍ਰਚਾਰ ਕਿਵੇਂ ਕਰਨਗੇ। ਮੈਂ ਸਾਰੇ ਆਵਾਮ ਨੂੰ, ਪੂਰੇ ਭਾਰਤ ਦੇ ਆਵਾਮ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਦੇ ਪੁੱਤ ਕੇਜਰੀਵਾਲ ਦੀ ਖਾਤਰ ਇੱਕ ਇੱਕ, ਕਿਉਂਕਿ ਵੋਟਾਂ ਆਉਣ ਵਾਲੀਆਂ, ਇੱਕ ਇੱਕ ਵੋਟ ਉਹਨਾਂ ਦੇ ਹੱਕ 'ਚ ਕਰਿਓ ਤੇ ਜਿੱਥੇ ਵੀ ਪਾਰਟੀ ਡਿਊਟੀ ਲਾਉਂਦੀ ਆ ਪ੍ਰਦਰਸ਼ਨ ਕਰ ਲਈ ਜਾਂ ਕਿਸੇ ਵੀ ਮੁਹਿੰਮ ਲਈ, ਆਪਾਂ ਸਾਰੇ ਭਾਰਤ ਦੇ ਲੋਕ, ਪੰਜਾਬ ਦੇ ਲੋਕ ਕੇਜਰੀਵਾਲ ਦੇ ਹੱਕ ਦੇ ਵਿੱਚ, ਆਪਣੇ ਮਹਿਬੂਬ ਨੇਤਾ ਦੇ ਹੱਕ ਦੇ ਵਿੱਚ ਆਪਾਂ ਡਟ ਜਾਈਏ। ਬਾਕੀ ਵੇਖੋ, ਜਦੋਂ ਜਦੋਂ ਕੋਈ ਵੀ ਸਰਕਾਰ ਧੱਕਾ ਕਰਦੀ ਆ, ਜਿਹੜਾ ਬੰਦਾ ਹੱਥ ਚੁੱਕਦਾ ਉਹਦਾ ਅੰਤ ਛੇਤੀ ਹੋ ਜਾਂਦਾ। ਮੋਦੀ ਸਰਕਾਰ ਦਾ ਅੰਤ ਹੋਣ ਵਾਲਾ, ਇੰਡੀਆ ਅਲਾਇੰਸ ਵਾਲੀ ਆਪਣੀ ਸਰਕਾਰ ਬਣਨ ਜਾ ਰਹੀ ਆ। ਪਹਿਲਾਂ ਜਿੰਨੀਆਂ ਵੀ ਗੈਰ ਬੀਜੇਪੀ ਸਰਕਾਰਾਂ ਰਹੀਆਂ, ਜਿੰਨੀਆਂ ਵੀ ਸਟੇਟਾਂ ਦੇ ਵਿੱਚ, ਉੱਥੇ ਉੱਥੇ ਧੱਕੇ ਕੀਤੇ ਜਾਂਦੇ ਰਹੇ ਆ। ਮੋਦੀ ਸਰਕਾਰ ਨੂੰ ਫੰਡ ਰੋਕੇ ਜਾਂਦੇ ਰਹੇ ਆ। ਸਾਡੇ ਪੰਜਾਬ ਨਾਲ ਕਿੰਨਾ ਵਿਤਕਰਾ ਕੀਤਾ। ਜੇ ਆਪਾਂ ਝਾਰਖੰਡ ਦੇ ਮੁੱਖ ਮੰਤਰੀ ਸੋਰੇਨ ਸਾਹਿਬ ਦੀ ਗੱਲ ਕਰੀਏ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਬਾਅਦ ਕਾਂਗਰਸ ਪਾਰਟੀ ਦੇ ਜਿਹੜੇ ਆਪਦੇ ਖਾਤੇ ਸਨ ਪਾਰਟੀ ਦੇ, ਉਹ ਸੀਜ਼ ਕਰ ਦਿੱਤੇ ਗਏ। ਜਿਹੜੇ ਵੱਡੇ ਲੀਡਰ ਉਹਨਾਂ ਦੇ ਖਾਤੇ ਸੀਜ਼ ਕਰ ਦਿੱਤੇ ਗਏ। ਬੀਜੇਪੀ ਸਰਕਾਰ ਡਿਕਟੇਟਰਸ਼ਿਪ ਤੇ ਉਤਰ ਆਈ ਆ। ਲੋਕ ਬੜੇ ਸਿਆਣੇ ਆ। ਆ 2024 ਦੀਆਂ ਇਲੈਕਸ਼ਨਾਂ ਦੇ ਵਿੱਚ, ਵੋਟਾਂ ਦੇ ਵਿੱਚ ਲੋਕ ਜਵਾਬ ਦੇਣਗੇ, ਬੀਜੇਪੀ ਨੂੰ ਚਕਨਾ ਚੂਰ ਕਰ ਦੇਣਗੇ, ਬੀਜੇਪੀ ਦੇ ਸੁਪਨਿਆਂ ਨੂੰ ਵੀ ਜਿਹੜੀ ਇਹ ਫੇਰ ਵਾਰ-ਵਾਰ ਖਰੇ ਕੋਸ਼ਿਸ਼ ਕਰਦੇ ਆ ਵੀ ਫੇਰ ਐਰਕਾ ਸਰਕਾਰ ਬਣ ਜੂ, ਐਰਕਾ ਲੋਕਾਂ ਸਰਕਾਰ ਨਹੀਂ ਬਣਨ ਦੇਣੀ ਇਹਨਾਂ ਦੀ।
ਲੇਕਿਨ ਭੁੱਲਰ ਸਾਹਿਬ, ਤੁਸੀਂ ਇੰਡੀਆ ਅਲਾਇੰਸ ਦਾ ਜ਼ਿਕਰ ਕੀਤਾ, ਪੰਜਾਬ ਦੇ ਵਿੱਚ ਜਿਹੜੀ ਮੇਨ ਵਿਰੋਧੀ ਧਿਰ ਹੈ ਕਾਂਗਰਸ, ਔਰ ਦਿੱਲੀ ਦੇ ਵਿੱਚ ਹਾਲਾਂਕਿ ਹਮਾਇਤ ਮਿਲ ਰਹੀ ਹੈ ਤੁਹਾਨੂੰ ਕਾਂਗਰਸ ਦੀ, ਲੇਕਿਨ ਡਬਲ ਸਟੈਂਡਰਡ ਨਹੀਂ ਲੱਗਦਾ? ਪੰਜਾਬ ਦੇ ਵਿੱਚ ਤਾਂ ਐਲਓਪੀ ਪ੍ਰਤਾਪ ਬਾਜਵਾ ਹਮੇਸ਼ਾ ਹੀ ਕਹਿੰਦੇ ਰਹੇ, ਕਹਿੰਦੇ ਜਦੋਂ ਦਿੱਲੀ 'ਚ ਈਡੀ ਦੀ ਕਾਰਵਾਈ ਹੁੰਦੀ ਤਾਂ ਕਹਿ ਰਹੇ ਕਿ ਸਾਡੇ ਨਾਲ ਧੱਕਾ ਹੋ ਰਿਹਾ ਜਾਂ ਪੋਲੀਟੀਕਲ ਵੈਂਡੇਟਾ ਹੋ ਰਿਹਾ, ਲੇਕਿਨ ਪੰਜਾਬ ਦੇ ਵਿੱਚ ਵਿਜੀਲੈਂਸ ਦੀ ਕਾਰਵਾਈ ਤੇ ਸਵਾਲ ਚੁੱਕਦੇ ਰਹੇ ਨੇ।
ਵੇਖੋ, ਵਿਜੀਲੈਂਸ ਦੀ ਕਾਰਵਾਈ ਜਿਹੜੀ ਆ ਉਹ ਕਾਨੂੰਨ ਅਨੁਸਾਰ ਵਿਜੀਲੈਂਸ ਆਪਦੀ ਕਾਰਵਾਈ ਕਰਦੀ ਆ। ਉਹਦੇ 'ਚ ਨਾ ਤੇ ਸਰਦਾਰ ਭਗਵੰਤ ਸਿੰਘ ਮਾਨ ਕੋਈ ਦਖਲਅੰਦਾਜ਼ੀ ਕਰਦੇ। ਜਿਨ੍ਹਾਂ ਪੰਜਾਬ ਦੇ ਪੈਸੇ ਖਾਧੇ ਆ ਤੇ ਕਾਨੂੰਨ ਨੇ ਆਪਦੇ ਕਾਨੂੰਨ ਅਨੁਸਾਰ ਕਾਰਵਾਈ ਕਰਨੀ ਆ। ਤੇ ਜੇ ਕੋਈ ਲੀਡਰ, ਹੋਰ ਵੀ ਪਾਰਟੀਆਂ ਦੇ ਲੀਡਰ ਹੈਗੇ ਆ, ਕਾਂਗਰਸ ਦੇ ਵੀ ਲੀਡਰ ਹੈਗੇ ਆ, ਜੇ ਕਿਸੇ ਨੇ ਕੁਝ ਗਲਤ ਨਹੀਂ ਕੀਤਾ ਤੇ ਉਹਦੇ ਤੇ ਵਿਜੀਲੈਂਸ ਕੋਈ ਗਲਤ ਕਾਰਵਾਈ ਤੇ ਨਹੀਂ ਕਰਦੀ। ਹੁਣ ਹੋਰ ਪ੍ਰਤਾਪ ਸਿੰਘ ਬਾਜਵਾ ਨੇ, ਹੋਰ ਕਈ ਲੀਡਰ ਹੈਗੇ ਆ, ਉਹਨਾਂ ਤੇ ਕਿਉਂ ਨਹੀਂ ਵਿਜੀਲੈਂਸ ਨੇ ਕਾਰਵਾਈ ਕਰਤੀ? ਜਿਨ੍ਹੇ ਹੁਣ ਪੰਜਾਬ ਦਾ ਪੈਸਾ ਖਾਧਾ ਆ, ਜਿਹਨੇ ਪੰਜਾਬ ਦੇ ਲੋਕਾਂ ਦਾ ਟੈਕਸ ਦਾ ਖੂਨ ਪਸੀਨੇ ਦੀ ਕਮਾਈ ਜਿਹੜੀ ਆ ਉਹ ਲੁੱਟ ਕੇ ਆਪਦੀ ਜਾਇਦਾਦ ਬਣਾਈ ਆ, ਤੇ ਉਹਦੇ ਤੇ ਫਿਰ ਵਿਜੀਲੈਂਸ ਵਿਭਾਗ ਨੇ ਕਾਰਵਾਈ ਕਰਨੀ ਕਰਨੀ।
ਅਕਾਲੀ ਦਲ ਹਮਾਇਤ ਕਰ ਰਿਹਾ ਹੈ ਕਿ ਜਿਹੜੀ ਕਾਰਵਾਈ ਹੈ ਉਹ ਸਹੀ ਹੋਈ ਹੈ।
ਵੇਖੋ, ਅਕਾਲੀ ਦਲ ਤੇ ਹੈਗੀ ਬੀਜੇਪੀ ਦਾ ਦੂਜਾ ਰੂਪ ਆ। ਅਕਾਲੀ ਦਲ ਤੇ ਬੀਜੇਪੀ ਗੱਠਜੋੜ ਵਾਲੀ ਪਾਰਟੀ ਆ। ਸਿਰਫ ਕਿਸਾਨੀ ਸੰਘਰਸ਼ ਕਰਕੇ ਇਹਨਾਂ ਨੇ ਅਲਾਈਅੰਸ ਲੋਕਾਂ ਸਾਹਮਣੇ ਤੋੜਿਆ, ਪਰ ਅੰਦਰ ਖਾਤੇ ਇਹਨਾਂ ਦਾ ਅਲਾਈਅੰਸ ਆ ਇੱਕ ਨੇ। ਬਾਕੀ ਬਿੱਲੀ ਥੈਲਿਓਂ ਬਾਹਰ ਆ ਜਾਣੀ ਆ। ਜੇ ਬੀਜੇਪੀ ਨਾਲ ਅਕਾਲੀ ਦਲ ਇੱਥੋਂ ਅਲਾਈਅੰਸ ਕਰਦਾ ਪੰਜਾਬ ਚੋਂ, ਤੇ ਜਿਹੜੀਆਂ ਕੋਈ ਇਹਨਾਂ ਨੂੰ ਦੋ ਚਾਰ ਵੋਟਾਂ ਪੈਣੀਆਂ ਉਹ ਵੀ ਨਹੀਂ ਪੈਣੀਆਂ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਆ ਉਹ ਕਿਸਾਨੀ ਕਿੱਤੇ ਨਾਲ ਜੁੜੇ ਆ। ਭਾਵੇਂ ਕੋਈ ਦੁਕਾਨਦਾਰ ਆ, ਵਪਾਰੀ ਆ, ਆੜ੍ਹਤੀਆ ਆ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਦਾ, ਮਜ਼ਦੂਰ ਆ, ਮਿਸਤਰੀ ਆ, ਉਹ ਕਿਸਾਨੀ ਕਿੱਤੇ ਨਾਲ ਜੁੜਿਆ। ਜੇ ਕਿਸਾਨ ਨੂੰ ਐਮਐਸਪੀ ਮਿਲਦੀ ਹੈ ਤੇ ਸਾਡਾ ਪੰਜਾਬ ਚੱਲਦਾ, ਸਾਡੀ ਪੰਜਾਬੀਅਤ ਬਚਦੀ ਆ। ਜੇ ਐਮਐਸਪੀ ਨਹੀਂ ਮਿਲਦੀ ਤੇ ਉਹ ਸਾਰੇ ਪੰਜਾਬ ਦੇ ਲੋਕ ਭਲੀ ਭਾਂਤ ਜਾਣੂ ਆ ਵੀ ਜੇ ਐਮਐਸਪੀ ਖਤਮ ਹੋ ਗਈ ਤੇ ਸਾਡਾ ਪੰਜਾਬ, ਸਾਡਾ ਕਿਸਾਨ, ਸਾਡਾ ਆੜ੍ਹਤੀਆ, ਮਜ਼ਦੂਰ, ਮਿਸਤਰੀ, ਸਾਰਾ ਕੁਝ ਜਿਹੜਾ ਵਾ ਉਹ ਨਿਘਾਰ ਵੱਲੇ ਚੱਲ ਜਾਣਾ। ਲੋਕ ਬੜੇ ਸਿਆਣੇ ਆ। ਐਰਕਾਂ ਲੋਕ ਜਿਹੜਾ ਨਾ ਇੱਟ ਦਾ ਜਵਾਬ ਪੱਥਰ ਨਾਲ ਦੇਣਗੇ। ਲੋਕ ਇੱਕ ਤਰਫਾ ਇੰਡੀਆ ਅਲਾਈਅੰਸ ਨੂੰ ਵੋਟਾਂ ਕਰਨਗੇ, ਬੀਜੇਪੀ ਸਰਕਾਰ ਨੂੰ ਪੂਰੇ ਭਾਰਤ ਤੋਂ ਚੱਲਦਾ ਕਰਨਗੇ।
ਜੀ, ਬਹੁਤ ਸ਼ੁਕਰੀਆ ਭੁੱਲਰ ਸਾਹਿਬ।
ਧੰਨਵਾਦ।
ਸੋ ਇਹ ਸਨ ਸਾਡੇ ਨਾਲ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ। ਸੋ ਸਿਆਸੀ ਸਮੀਕਰਨ ਕਿਸ ਤਰੀਕੇ ਬਦਲਦੇ ਨਜ਼ਰ ਆਣਗੇ ਤਾਂ ਫਿਲਹਾਲ ਭਵਿੱਖ 'ਚ ਹੀ ਪਤਾ ਲੱਗ ਸਕਦਾ। ਵੀਡੀਓ ਜਰਨਲਿਸਟ ਰੋਹਿਤ ਦੇ ਨਾਲ ਪ੍ਰਿਯੰਕਾ ਮਿਲੂ, Daily Post Punjab, Haryana, Himachal, ਚੰਡੀਗੜ੍ਹ।